ਅਹਿਮ ਰਿਪੋਰਟ ਇਸ ਵਕਤ ਮੈਂ ਤੁਹਾਨੂੰ ਦਿਖਾ ਰਿਹਾ jalandhar ਦੀ ਬੂਟਾ ਮੰਡੀ ਤੋਂ, ਜਿੱਥੇ ਪੰਜਾਬ ਮੰਡੀ ਬੋਰਡ ਦੀ ਇੱਥੇ ਗਰਾਊਂਡ ਦੇ ਵਿੱਚ ਟੈਂਕੀ ਦੇ ਉੱਤੇ ਤੁਸੀਂ ਜੋ ਇਹ ਲੋਕ ਇਸ ਵਕਤ ਦੇਖ ਪਾ ਰਹੇ ਹੋ, ਇਹ ਉਹ ਲੋਕ ਨੇ ਜੋ latifpura ਦੇ ਵਿੱਚ ਰਹਿੰਦੇ ਸੀਗੇ। latifpura ਅੱਜ ਫਿਰ ਲਗਭਗ ਚਾਰ ਸਾਲਾਂ ਦੇ ਬਾਅਦ ਉਹ ਚਰਚਾ 'ਚ ਆਇਆ, ਕਿਉਂਕਿ ਅੱਜ ਪੁਲਿਸ ਪ੍ਰਸ਼ਾਸਨ ਵੱਲੋਂ ਉੱਥੇ ਕਾਰਵਾਈ ਕੀਤੀ ਗਈ ਹੈ। ਕਾਰਵਾਈ ਇਸ ਪ੍ਰਕਾਰ ਕੀਤੀ ਗਈ ਕਿ ਜੋ ਲੋਕ ਦੋ ਹਜ਼ਾਰ ਬਾਈ ਦੇ ਵਿੱਚ ਉੱਥੇ ਰਹਿੰਦੇ ਸੀਗੇ ਤੇ ਲਤੀਫਪੁਰੇ ਨੂੰ ਢਾਹ ਕੇ ਦੁਬਾਰਾ ਤੋਂ ਜਿਹੜਾ ਹੈ ਕਿ ਉੱਥੇ ਇੱਕ ਸਰਕਾਰੀ ਸੜਕ ਤੇ ਹੋਰ ਪ੍ਰੋਜੈਕਟ ਜਿਹੜਾ ਹੈ ਕਿ ਬਣਾਉਣ ਦੀਆਂ ਗੱਲਾਂ ਸਨ, ਉਸ ਨੂੰ ਲੈ ਕੇ ਹੀ ਲੋਕ ਉੱਥੇ ਐਜੀਟੇਸ਼ਨ ਕਰਦੇ ਪਏ ਸੀ ਕਿ ਸਾਨੂੰ ਸਾਡੇ ਘਰ ਦਿੱਤੇ ਜਾਣ। ਪਰ ਅੱਜ ਜੋ ਉੱਥੋਂ ਸਾਰੀ ਜਗ੍ਹਾ ਖਾਲੀ ਕਰਵਾਈ ਗਈ, ਜੋ ਲੋਕ ਕਿ ਉੱਥੇ ਬੈਠੇ ਹੋਏ ਸਨ, ਹਾਲਾਂਕਿ ਸਰਕਾਰ ਕਹਿੰਦੀ ਹੈ ਕਿ ਕਬਜ਼ੇ ਕਰਕੇ ਬੈਠੇ ਨੇ, ਲੋਕ ਇਹ ਕਹਿ ਰਹੇ ਨੇ ਕਿ ਸਾਨੂੰ ਥਾਂ ਦਿੱਤੀ ਜਾਵੇ, ਪਰ ਅੱਜ ਜਦੋਂ ਪੁਲਿਸ ਨੇ ਉੱਥੇ ਕਾਰਵਾਈ ਕੀਤੀ ਹੈ ਤੇ ਹੁਣ ਲੋਕ ਆ ਕੇ ਇੱਥੇ ਪੰਜਾਬ ਮੰਡੀ ਬੋਰਡ ਦੀ ਟੈਂਕੀ ਦੇ ਉੱਤੇ ਚੜ੍ਹ ਗਏ ਨੇ। ਇਹ ਉਹੀ ਪਰਿਵਾਰ ਦੇ ਜੋ latifpura ਦੇ ਵਿੱਚ ਰਹਿੰਦੇ ਸਨ। ਗੱਲ ਆਖ ਦਿੱਤੀ ਹੈ ਕਿ ਅਸੀਂ ਹੁਣ ਜਿਹੜਾ ਆਰ-ਪਾਰ ਦੀ ਲੜਾਈ ਲੜਾਂਗੇ, ਕਿਸੇ ਵੀ ਤਰੀਕੇ ਦੇ ਨਾਲ ਜਿਹੜਾ ਕਿ ਕੋਈ ਵੀ ਗੱਲਬਾਤ ਨਹੀਂ ਉਹ ਜਿਹੜੀ ਕਿ ਕਰਨ ਦਿੱਤੀ ਜਾਏਗੀ। ਪੁਲਿਸ ਪ੍ਰਸ਼ਾਸਨ ਇਸ ਵਕਤ ਮੌਕੇ ਤੇ ਪਹੁੰਚ ਗਿਆ। ਪਰਮਜੀਤ, ਲਤੀਫਪੁਰੇ ਦੇ ਜੋ ਲੋਕ ਸੀ ਬੀਬੀ ਭਾਨੀ ਕੰਪਲੈਕਸ ਜਾਣ ਦੀਆਂ ਗੱਲਾਂ ਵੀ ਕਹਿੰਦੇ ਪਏ ਸੀ, ਅੱਜ ਫੋਟੋ ਵੀ ਨਿਕਲ ਕੇ ਸਾਹਮਣੇ ਆਈ ਕਿ ਹੁਣ ਲੋਕ ਆਪ ਜਾਣਾ ਸ਼ੁਰੂ ਹੋ ਗਏ ਨੇ। ਅਸਲ ਕਹਾਣੀ ਕੀ ਹੈ? ਲੋਕ ਹੁਣ ਉੱਤੇ ਚੜ੍ਹ ਗਏ ਨੇ, ਪ੍ਰਸ਼ਾਸਨ ਤਾਂ ਕਹਿ ਰਿਹਾ ਕਿ ਸ਼ਾਂਤਮਈ ਲੋਕ ਜਿਹੜੇ ਨੇ ਕਿਉਂ ਜਾ ਰਹੇ ਨੇ।
ਨਹੀਂ ਜੀ, ਦੇਖੋ ਹੁਣ ਸਮਾਨ ਜਿੱਦਾਂ ਇਹਨਾਂ ਨੇ ਖੜਿਆ, ਉਹਨਾਂ ਨੇ ਆਪ ਹੀ ਇੱਕ ਇੱਕ ਮੈਂਬਰ ਨਾਲ ਬਿਠਾ ਲਿਆ ਕਿ ਨਹੀਂ ਤੁਸੀਂ ਚੱਲੋ, ਕਿਉਂਕਿ ਇੱਕ ਇੱਕ ਮੈਂਬਰ ਖੜਿਆ ਹੋਇਆ ਉਹਨਾਂ ਨੇ ਆਪ ਹੀ ਆਪ ਹੀ ਖੜ ਕੇ ਉਹਨਾਂ ਨੇ ਇੱਕ ਇੱਕ ਮੈਂਬਰ ਉੱਥੇ ਬਿਠਾ ਲਿਆ ਹੋਇਆ ਦਾ।
ਹੂੰ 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 ਹੂੰ
ਅਸੀਂ ਜੇ ਜਦ ਸਾਰੇ ਜਾਂਦੇ ਤੇ ਅਸੀਂ ਸਾਰੇ ਨੇ ਜਾਣਾ ਸੀ, ਹੱਸ ਹੱਸ ਕੇ ਜਾਣਾ ਸੀ, ਸਾਨੂੰ ਮਿਲਿਆ, ਅਸੀਂ ਖੁਸ਼ ਖੁਸ਼ੀ ਜਾਣਾ ਸੀ।
ਹੂੰ ਹੂੰ ਹੂੰ
ਅਸੀਂ ਥੋੜੀ ਸਾਡੇ ਹੁਣ ਉੱਥੇ ਮੈਂਬਰ ਇੱਕ ਇੱਕ ਉਹਨਾਂ ਨੇ ਬਿਠਾ ਲਿਆ ਹੋਇਆ ਦਾ।
ਹੂੰ
ਜਿਹੜੇ ਅਸੀਂ ਨਹੀਂ ਜਾਂਦੇ, ਜਿੱਦਾਂ ਅਸੀਂ ਆਈ ਆ ਗਏ ਇੱਧਰ, ਮੇਰਾ ਸਹੁਰਾ ਅੱਸੀ ਸਾਲਾਂ ਦਾ ਹੋਣਾ, ਉਹਨੂੰ ਉੱਥੇ ਗੱਡੀ ਲੱਗੀ ਉਹਦੀ, ਉਹਦੇ ਵਿੱਚ ਬਿਠਾ ਲਿਆ ਹੋਇਆ ਦਾ।
ਹੂੰ ਹੂੰ ਹੂੰ
ਇਹ ਏਦਾਂ ਨਹੀਂ ਕਿ ਖੁਸ਼ ਹੋ ਕੇ ਉਹਨਾਂ ਨੇ, ਕਿਉਂਕਿ ਆਪਣੀ ਉਹਨਾਂ ਦੀ ਵੀਡੀਓਗ੍ਰਾਫੀ ਹੋਣ ਦੀ ਦੀ ਉਹਨਾਂ ਨੇ ਉਹ ਵੀ ਵੇਖੋ ਨਾ, ਜੇ ਵੀਡੀਓ ਫੋਟੋਗ੍ਰਾਫੀ ਹੋਈ ਉਹਦੇ ਵਿੱਚ ਇਹ ਵੀ ਜੇ- ਹਾਂ, ਉਹਨਾਂ ਨੇ ਆਪਣੇ ਹੀ ਬੰਦੇ ਲੱਗੇ ਹੋਏ ਸੀਗੇ।
ਹੂੰ ਕਹਿੰਦੇ ਹੋ ਕਿ ਧੱਕਾ ਕੀਤਾ ਅੱਜ? ਨਹੀਂ, ਤੁਸੀਂ ਸਮਝਦੇ ਹੋ ਕਿ ਅੱਜ ਧੱਕਾ ਕੀਤਾ ਵਾ?
ਹਾਂਜੀ, ਧੱਕਾ ਕੀਤਾ।
ਰਾਤ ਕਿੰਨੇ ਵਜੇ ਆ ਗਏ ਸੀਗੇ?
ਰਾਤ ਇਹਨਾਂ ਨੇ ਬਾਰਾਂ ਵਜੇ ਤੇ ਬੈਰੀਕੇਟਿੰਗ ਮਤਲਬ ਬੇ- ਉੱਥੇ ਰੱਖੇ ਸੀ, ਪੰਜ ਵਜੇ ਮਨੇ।
ਹੂੰ ਘੇਰਾ ਪਾ ਲਿਆ ਸਾਰੇ ਪਾਸੋਂ।
ਹਾਂ, ਉਹਨਾਂ ਨੇ ਪੰਜ ਵਜੇ, ਚਾਰ ਪੰਜ ਵਜੇ ਉਹਨਾਂ ਨੇ ਮਤਲਬ ਪੂਰੇ ਲਤੀਫਪੁਰੇ ਦੇ ਬੈਰੀਕੇਟਿੰਗ ਕਰ ਦਿੱਤੀ ਸੀਗੀ।
ਹੂੰ ਸਮਾਨ ਵੀ ਜਰਾ ਨੁਕਸਾਨਿਆ ਗਿਆ ਵਾ ਜਿਹੜਾ ਚੁੱਕਿਆ ਕਿ ਸਵੇਰੇ ਆਰਾਮ ਦੇ ਨਾਲ ਸਮਾਨ ਚੱਕਣ ਦਿੱਤਾ?
ਨਹੀਂ ਨਹੀਂ, ਉਹ ਜਿੱਦਾਂ ਮੰਨ ਲਓ ਹੁਣ ਜਿੱਦਾਂ ਤੰਬੂ ਲੱਗੇ ਤੇ ਸਟੇਜ ਲੱਗੀ ਸੀ, ਉਹਨਾਂ ਨੇ ਆਉਂਦਿਆਂ ਸਾਰੀ ਪਹਿਲਾਂ ਉਹਨਾਂ ਨੂੰ ਢਾਇਆ ਸਾਰੇ ਥੱਲੇ ਕੀਤੇ, ਜਿੱਦਾਂ ਤੰਬੂ ਹੀ ਸੜਕਾਂ ਦੇ ਉੱਤੇ ਉਹਨਾਂ ਦੇ। ਇੱਕ ਤੇ ਚਲੋ ਉਹਨਾਂ ਨੇ ਆਪਣੇ ਆਪ ਹੀ ਇੱਕ ਚਲੋ ਇੱਥੇ ਨਹੀਂ ਗਾਈਆਂ ਦਾ ਹੀ ਉਹਨਾਂ ਦਾ ਉਹ ਵੀ ਸਾਰਾ ਤੋੜਿਆ, ਉਹਨਾਂ ਦੀਆਂ ਗਾਈਆਂ ਏਦਾਂ ਖੁੱਲੀਆਂ ਛੱਡ ਛੁੱਟੀਆਂ, ਉਹਨਾਂ ਦਾ ਸਾਰਾ ਆਪ ਇਹਨਾਂ ਨੇ ਸਮਾਨ ਕੱਢ ਕੇ ਤੇ ਫੇਰ ਉਹਨਾਂ ਨੇ ਉਹਨਾਂ ਦੀਆਂ ਹੀ ਗੱਡੀਆਂ 'ਚ ਵਿੱਚ ਉਹਨਾਂ ਲੋਡ ਕੀਤਾ।
ਹੂੰ ਠੀਕ ਠੀਕ ਹੈ। ਤੁਹਾਡੀ ਪੋਤੀ ਦੀ ਸ਼ਾਇਦ ਤਿੰਨ ਚਾਰ ਸਾਲ ਪਹਿਲਾਂ ਇੱਕ ਵੀਡੀਓ ਵਾਇਰਲ ਹੋਈ ਸੀ, ਜਦੋਂ ਬੜੇ ਸਵਾਲ ਹੋਏ ਸੀਗੇ ਕਿ ਇਹ ਚੰਗੇ ਘਰੋਂ ਹੈ, ਇਸ ਤਰੀਕੇ ਨਾਲ। ਹੁਣ ਸਥਿਤੀ ਖੜੀ ਕਿੱਥੇ ਹੈ? ਉਹ ਤਾਂ ਹੁਣ ਉੱਪਰ ਜਿਹੜੇ ਲੋਕ ਬੈਠੇ ਨੇ ਗੱਲ ਆਖਦੇ ਪਏ ਨੇ ਆਰ ਪਾਰ ਦੀ ਲੜਾਈ ਹੈ, ਪੈਟਰੋਲ ਦੀਆਂ ਬੋਤਲਾਂ ਹੱਥ 'ਚ ਫੜੀਆਂ ਨੇ। ਸਥਿਤੀ ਹੈ ਕੀ ਹੁਣ ਇਸ ਵਕਤ ਦੀ?
ਬੇਟੇ, ਇਹੋ ਹੀ ਗੱਲ ਹੈ ਵੀ ਕਿੱਥੇ ਜਾਈਏ ਅਸੀਂ? ਨਾ ਸਾਡੇ ਘਰ ਨਾ ਘਾਟ, ਕਿੱਥੇ ਜਾਈਏ ਦੱਸੋ ਪਹਿਲਾਂ ਮੈਨੂੰ।
ਕੋਈ ਪ੍ਰਸ਼ਾਸਨ ਨੇ ਗੱਲ ਨਹੀਂ ਕੀਤੀ? ਤਿੰਨ ਚਾਰ ਸਾਲ ਦਾ ਟਾਈਮ ਹੋ ਗਿਆ, ਕਹਿੰਦੇ ਕੋਰਟ 'ਚ ਵੀ ਕੇਸ ਚਲਾ ਗਿਆ, ਲੋਕ ਕਹਿ ਰਹੇ ਨੇ ਕਿ ਰਸਤਾ ਖੋਲਿਆ ਜਾਵੇ। ਅੱਜ ਲੋਕ ਵੀ ਕਹਿ ਰਹੇ ਸੀ ਚਲੋ ਬੜਾ ਵਧੀਆ ਹੋ ਗਿਆ ਜੇ ਰਸਤਾ ਖੁੱਲ ਗਿਆ, ਸਾਰੀਆਂ ਚੀਜ਼ਾਂ ਗੱਲਾਂ ਵੀ ਨਿਕਲ ਕੇ ਸਾਹਮਣੇ ਆ ਰਹੀਆਂ ਨੇ।
ਬੇਟੇ, ਉਹ ਕੋਈ ਰਸਤਾ ਦੇ ਖੋਲਣਾ, ਰਸਤਾ ਖੋਲਣਾ ਤੇ ਸੜਕ ਅੱਗੋਂ ਲੈਣ, ਅੱਗੋਂ ਕਿਉਂ ਲੈਂਦੇ ਕਿ ਇੰਨੇ ਕੁ ਥਾਂ 'ਚ ਇਹਨਾਂ ਨੂੰ ਲੱਭਦੇ।
ਤੁਹਾਡੀ ਮੰਗ ਕੀ ਹੈ ਅਸਲ, ਕਿ ਉਸੇ ਥਾਂ ਦੇ ਉੱਤੇ ਜਗ੍ਹਾ
ਸਾਡੀ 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 ਉਸੇ ਜਗ੍ਹਾ ਬਣਾਈ ਜੀ ਸਾਡੇ ਘਰ।
ਕਿੰਨੀ ਦੇਰ ਤੋਂ ਤੁਸੀਂ ਰਹਿੰਦੇ ਸੀਗੇ?
ਬੇਟੇ, ਸੱਤਰ ਸਾਲ ਹੋ ਗਿਆ ਰਹਿੰਦਿਆਂ ਨੂੰ।
ਉਸੇ ਥਾਂ ਤੇ ਵਿਆਹ ਕੇ ਆਏ, ਉੱਥੇ ਹੀ ਅੱਗੇ ਬੱਚੇ ਜਿੰਨੇ ਸਾਰਾ ਕੁਝ।
ਉੱਥੇ ਬੱਚੇ ਜੰਮੇ, ਉੱਥੇ ਮੇਰੀ ਪੋਤੀ ਹੋਈ।
ਭਾਵੁਕ ਹੋ ਰਹੇ ਹੋ, ਅੱਖਾਂ 'ਚ ਪਾਣੀ ਹੈ ਤੁਹਾਡੇ, ਕਿ ਸਮਝ ਸਕਦੇ ਦਰਦ ਕਿ ਘਰ ਖਰਾਬ ਹੁੰਦਾ ਜਿੱਦਾਂ ਦਾ ਮਰਜ਼ੀ ਹੋਵੇ।
ਘਰ ਬਣਾਉਣਾ ਬੇਟੇ ਬੜਾ ਔਖਾ। ਇਹਨਾਂ ਦਾ ਐਕਸੀਡੈਂਟ ਹੋ ਗਿਆ, ਲੱਤ ਟੁੱਟ ਗਈ, ਤੁਹਾਨੂੰ ਪਤਾ ਹੀ ਵੀ ਘਰਾਂ ਨੂੰ ਬੇਘਰ ਬੇਘਰ ਹੋਣਾ ਬੜਾ ਔਖਾ।
ਹੂੰ
ਤੇ ਪਰਚੇ ਹੋਏ ਸਾਡੇ ਤੇ, ਸਰਕਾਰ ਤੇ ਪਰਚੇ ਕੀਤੇ।
ਹੂੰ ਪਰਚੇ ਵੀ ਹੋਏ ਨੇ। ਇਹ ਇਸ ਵਕਤ ਦੀ ਤਸਵੀਰ ਹੈ ਮੂੰਹ ਬੋਲਦੀ ਹੋਈ, ਜੋ ਸਵੇਰੇ ਦਾਅਵੇ ਜੋ ਜਿੰਨੀਆਂ ਗੱਲਾਂ ਕੀਤੀਆਂ ਜਾ ਰਹੀਆਂ ਸੀਗੀਆਂ, ਉਹਨੂੰ ਸਾਰੀਆਂ ਤਸਵੀਰਾਂ ਨੂੰ ਇਸ ਵਕਤ ਇਹ ਬਹੁਤ ਵੱਡਾ ਜਿਹੜਾ ਹੈ ਕਿ ਉਹ ਤਸਵੀਰਾਂ ਚੈਲੰਜ ਕਰਦੀਆਂ ਪਈਆਂ ਨੇ। ਹਾਲਾਂਕਿ ਪ੍ਰਸ਼ਾਸਨ ਵੀ ਇੱਥੇ ਪਹੁੰਚਿਆ ਹੋਇਆ ਹੈ, ਪੁਲਿਸ ਦੇ ਕੁਝ ਇੱਥੇ ਅਧਿਕਾਰੀ ਪਹੁੰਚੇ ਨੇ। ਮੈਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗਾ ਕਿ ਇਸ ਵਕਤ ਦੀ ਸਥਿਤੀ ਕੀ ਹੈ।
ਆਜੋ ਆਜੋ।
ਏਸੀਪੀ ਮੌਕੇ ਤੇ ਇਸ ਵਕਤ ਪਹੁੰਚੇ ਨੇ, ਨਾਲ ਕੁਝ ਇਹਨਾਂ ਦੇ ਲੋਕ ਵੀ ਨੇ ਜਿਹੜੀ ਗੱਲਬਾਤ ਕਰਨ ਦੀ ਵੀ ਇੱਥੇ ਕੋਸ਼ਿਸ਼ ਕਰਦੇ ਪਏ ਨੇ। ਹਾਲਾਂਕਿ ਕਹਿੰਦੇ ਪਏ ਨੇ ਕਿ ਬੈਠ ਕੇ ਜ਼ਰੂਰ ਗੱਲ ਕਰਾਂਗੇ, ਪਰ ਕੈਮਰਾ ਪਰਸਨ ਨੂੰ ਕਹਾਂਗਾ ਇੱਕ ਵਾਰ ਤਸਵੀਰ ਜਿਹੜੀ ਹੈ ਉਹ ਦੂਸਰੇ ਪਾਸੇ ਦੀ ਜਿਹੜੀ ਹੈ ਕਿ ਜ਼ਰੂਰ ਦਿਖਾਈ ਜਾਵੇ ਕਿ ਜੋ ਇਸ ਵਕਤ ਦੀ ਇੱਥੇ ਤਸਵੀਰ ਹੈ, ਜੋ ਇੱਥੇ ਦੇ ਹਾਲਾਤ ਨੇ ਕਿਸ ਤਰੀਕੇ ਦੇ ਨਾਲ ਬਣਦੇ ਪਏ ਨੇ। ਏਸੀਪੀ ਸਾਹਿਬ ਇਸ ਵਕਤ ਇੱਥੇ ਜ਼ਰੂਰ ਮੌਕੇ ਤੇ ਪਹੁੰਚੇ ਨੇ ਕਿ ਜੋ ਇੱਥੇ ਗੱਲਬਾਤ ਕਰਨਗੇ ਆਪਸ ਦੇ ਵਿੱਚ, ਜੋ ਇੱਥੇ ਲੋਕ ਨੇ ਜੋ ਖੁੱਲ ਕੇ ਜਿਹੜੀ ਗੱਲਬਾਤ ਕਰਦੇ ਪਏ ਨੇ, ਏਸੀਪੀ ਸਾਹਿਬ ਉਹਨਾਂ ਨਾਲ ਗੱਲਬਾਤ ਵੀ ਇਸ ਵਕਤ ਜਿਹੜੀ ਹੈ ਕਿ ਉਹ ਕਰਦੇ ਪਏ ਨੇ। ਹਾਲਾਂਕਿ ਕਹਿੰਦੇ ਪਏ ਨੇ ਕਿ ਬੈਠ ਕੇ ਜ਼ਰੂਰ ਜਿਹੜਾ ਕਿ ਇਸ ਮਾਮਲੇ ਨੂੰ ਸ਼ਾਂਤ ਕੀਤਾ ਜਾਏਗਾ। ਇਮੀਡੀਏਟ ਸਰ, ਏਸੀਪੀ ਸਾਹਿਬ ਇਮੀਡੀਏਟ ਕੀ ਐਕਸ਼ਨ ਲੈ ਰਹੇ, ਕਿਉਂਕਿ ਲਾਈਫ ਵੀ ਉਹਨਾਂ ਰਿਸਕ ਦੇ ਵਿੱਚ ਹੈ?
ਗੱਲਬਾਤ ਕਰ ਰਹੇ ਜੀ।
ਗੱਲਬਾਤ ਕਰਦੇ ਪਏ ਇਸ ਵਕਤ ਉਹ ਕਹਿ ਰਹੇ ਨੇ ਕਿ ਗੱਲਬਾਤ ਅਸੀਂ ਜਿਹੜੀ ਕਰਦੇ ਪਏ, ਪਰ ਦੂਸਰੇ ਪਾਸੇ ਤੁਹਾਨੂੰ ਤਸਵੀਰ ਦਿਖਾਵਾਂਗੇ ਕਿ ਲਗਾਤਾਰ ਲੋਕ ਜਿਹੜੀ ਹੈ ਕਿ ਉਹ ਨਾਅਰੇਬਾਜ਼ੀ ਉੱਤੇ ਕਰਦੇ ਪਏ ਨੇ, ਜੋ ਖਾਸ ਤੌਰ ਤੇ ਟੈਂਕੀ ਦੇ ਉੱਤੇ ਚੜੇ ਹੋਏ ਨੇ। ਪਰ ਜੋ ਸਥਿਤੀਆਂ ਨੇ, ਜੋ ਇੱਥੇ ਅੱਜ ਸਾਰਾ ਘਟਨਾਕ੍ਰਮ ਚੱਲਦਾ ਪਿਆ, ਸਵੇਰੇ ਚਾਰ ਵਜੇ ਤੋਂ ਕਾਰਵਾਈ ਜੋ ਲਤੀਫਪੁਰੇ ਦੀ ਚੱਲਦੀ ਪਈ ਹੈ, ਤਸਵੀਰ ਕੁਝ ਪਹਿਲਾਂ ਹੋਰ ਬਣੀ ਹੋਈ ਸੀ, ਗਿਆਰਾਂ ਵਜੇ ਤੱਕ ਜਿਹੜਾ ਹੈ ਕਿ ਉਹੀ ਲੱਗ ਰਿਹਾ ਸੀ ਕਿ ਸਹਿਮਤੀ ਹੋ ਗਈ ਹੈ, ਮਸਲੇ ਦਾ ਹੱਲ ਹੋ ਗਿਆ। ਪਰ ਹੁਣ ਲੋਕ ਜਿਸ ਤਰੀਕੇ ਦੇ ਨਾਲ ਇਹ ਐਜੀਟੇਸ਼ਨ ਕਰਦੇ ਪਏ ਨੇ, ਹੁਣ ਉੱਪਰ ਇਸ ਵਕਤ ਪੰਜਾਬ ਮੰਡੀ ਬੋਰਡ ਦੀ ਟੈਂਕੀ ਦੇ ਉੱਤੇ ਚੜ ਗਏ ਨੇ ਤੇ ਇੱਕੋ ਮੰਗ ਤੇ ਅੜੇ ਨੇ ਕਿ ਸਾਨੂੰ ਪੱਕਾ ਹੱਲ ਚਾਹੀਦਾ, ਅਸੀਂ ਹੋਰ ਕਿਸੇ ਵੀ ਤਰੀਕੇ ਦੇ ਨਾਲ ਜਿਹੜਾ ਕਿ ਇੱਥੋਂ ਟਸ ਤੋਂ ਮਸ ਨਹੀਂ ਹੋਣ ਵਾਲੇ।
ਆਪਾਂ ਆਪਣੀ ਇੱਕੋ ਪਕਾਉਨੇ ਆ ਯਾਰ, ਇਹ ਨਹੀਂ ਗੱਲ ਵਧੀਆ ਹੁੰਦੀ। ਆਜੋ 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 ਆਜੋ
ਪੁਲਿਸ ਪ੍ਰਸ਼ਾਸਨ ਤੇ ਹੋਰ ਜਿਹੜੇ ਆਲੇ ਦੁਆਲੇ ਦੇ ਲੋਕ ਨੇ ਲਤੀਫਪੁਰੇ ਦੇ, ਉਹ ਇਸ ਵਕਤ ਜ਼ਰੂਰ ਇੱਥੇ ਜਿਹੜੀ ਹੈ ਕਿ ਉਹ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਪਏ ਹੈ, ਕਿਉਂਕਿ ਇੱਥੇ ਇੱਕ ਵਾਰੀ ਤੁਹਾਨੂੰ ਤਸਵੀਰ ਦੁਆਰਾ ਅਸੀਂ ਦਿਖਾ ਦਈਏ ਕਿ ਲਗਾਤਾਰ ਇੱਕ ਗੱਲ ਕਹਿ ਰਹੇ ਨੇ ਕਿ ਜੇਕਰ ਸਾਡੇ ਕਿਸੇ ਆਗੂ ਨੂੰ ਗ੍ਰਿਫਤਾਰ ਕੀਤਾ ਤੇ ਅਸੀਂ ਜਿਹੜਾ ਹੈ ਕਿ ਉਤੋਂ ਛਾਲ ਮਾਰ ਦੇਣੀ ਹੈ। ਵਾਹਿਗੁਰੂ ਨਾ ਕਰੇ ਕਿ ਕਿਸੇ ਵੀ ਤਰੀਕੇ ਦੇ ਨਾਲ ਮਾੜੀ ਤਸਵੀਰ ਨਿਕਲ ਕੇ ਸਾਹਮਣੇ ਆਏ, ਪਰ ਜ਼ਰੂਰ ਇਸ ਮਸਲੇ ਦਾ ਹੱਲ ਕਰਨਾ ਜਿਹੜਾ ਕਿ ਉਹ ਲਾਜ਼ਮੀ ਹੋ ਗਿਆ। ਸਵਾਲ ਇੱਥੇ ਇਹ ਵੀ ਬਹੁਤ ਵੱਡਾ ਪੈਦਾ ਹੋ ਰਿਹਾ ਹੈ ਕਿ ਜੇਕਰ ਅੱਜ ਕਾਰਵਾਈ ਕਰਨੀ ਸੀ, ਕਿ ਪ੍ਰਸ਼ਾਸਨ ਨੂੰ ਨਹੀਂ ਪਤਾ ਸੀਗਾ ਕਿ ਕਾਰਵਾਈ ਤੋਂ ਬਾਅਦ ਤਸਵੀਰ ਜਿਹੜੀ ਹੈ ਕਿ ਇਹ ਵੀ ਨਿਕਲ ਕੇ ਸਾਹਮਣੇ ਆ ਜਾਏਗੀ? ਇਹ ਸਾਰੀਆਂ ਜੋ ਤਸਵੀਰਾਂ ਦਾ ਇਹਦਾ ਜ਼ਿੰਮੇਵਾਰ ਕੌਣ ਹੈ? ਹਾਲਾਂਕਿ ਠੀਕ ਹੈ, ਤੁਸੀਂ ਆਪਣੀ ਕਾਰਵਾਈ ਕਰਨੀ ਹੈ, ਜੇਕਰ ਤੁਹਾਨੂੰ ਆਰਡਰ ਹੈ ਉਹਨੂੰ ਵੀ ਇੰਪਲੀਮੈਂਟ ਕਰਾਉਣਾ ਜ਼ਰੂਰੀ ਹੈ, ਪਰ ਇਹ ਲੋਕਾਂ ਨੂੰ ਵੀ ਕੌਨਫੀਡੈਂਸ 'ਚ ਲੈਣਾ ਬਹੁਤ ਜ਼ਰੂਰੀ ਸੀਗਾ। ਇਹ ਲੋਕਾਂ ਦੀਆਂ ਵੀ ਜੋ ਮੰਗਾਂ ਨੇ ਉਹ ਵੀ ਹੁਣ ਹੱਲ ਹੋਣੀਆਂ ਬਹੁਤ ਜ਼ਰੂਰੀ ਸੀਗੀਆਂ। ਹਾਲਾਂਕਿ ਤਸਵੀਰਾਂ ਕੁਝ ਹੋਰ ਦੱਸਦੀਆਂ ਪਈਆਂ ਸੀ, ਹੁਣ ਦੀ ਤਸਵੀਰ ਕੁਝ ਹੋਰ ਦੱਸਦੀ ਪਈ ਹੈ। ਗੱਲਬਾਤ ਕਰਨ ਦੀ ਗੱਲ ਆਖੀ ਜਾ ਰਹੀ ਹੈ, ਪਰ ਲਗਾਤਾਰ ਲੋਕ ਉੱਪਰ ਖੜੇ ਹੋ ਕੇ ਐਜੀਟੇਸ਼ਨ ਕਰਦੇ ਪਏ ਨੇ, ਇਸ ਵਕਤ ਜਿਹੜੇ ਨਾਅਰੇਬਾਜ਼ੀ ਕਰਦੇ ਪਏ ਨੇ। ਵੇਖਣਾ ਹੋਏਗਾ ਅਗਲੀ ਤਸਵੀਰ ਕੀ ਨਿਕਲਦੀ ਹੈ ਤੇ ਕਿਸ ਤਰੀਕੇ ਨਾਲ ਇਹਨਾਂ ਦਾ ਹੱਲ ਹੁੰਦਾ ਹੈ ਜਾਂ ਨਹੀਂ ਹੁੰਦਾ। ਤਮਾਮ ਜਿਹੜੇ ਨੇ ਕਿ ਸਵਾਲ ਉਹ ਪੈਦਾ ਹੋ ਗਏ ਨੇ ਕਿ ਲਤੀਫਪੁਰੇ ਦੀ ਅੱਜ ਜਿਸ ਤਰੀਕੇ ਦੇ ਨਾਲ ਕਾਰਵਾਈ ਹੋਈ ਹੈ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰੋਮਿਸਿੰਗ, PTC news, Jalandhar.